ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਜਿਹੜੀ ਰੁਚਿਕਾ ਪੇਪਰ ਮਿੱਲ ਲਿਮਟਿਡ ਲੱਗ ਰਹੀ ਹੈ, ਇਹਦੇ ਸੰਬੰਧ 'ਚ ਅੱਜ ਸਾਰੇ ਇਲਾਕੇ ਦੀ ਸੰਗਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਈ ਹੈ ਅਤੇ ਸਾਰੇ ਆਪਣੇ ਆਪਣੇ ਇਤਰਾਜ਼ ਦਰਜ ਕਰਵਾ ਰਹੇ ਨੇ। ਜ਼ਿਲ੍ਹਾ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ, ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ ਅਤੇ ਪੂਰੇ ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਕਿਸਾਨ ਜਥੇਬੰਦੀਆਂ ਸਾਹਿਬਾਨ ਅਤੇ ਸਾਰੇ ਇਲਾਕੇ ਦੇ ਸਮੂਹ ਜ਼ਿਮੀਂਦਾਰ ਭਰਾ ਅਤੇ ਮੁਲਾਜ਼ਮ ਸਾਰੇ ਪਹੁੰਚ ਚੁੱਕੇ ਆ ਤੇ ਉਹਨਾਂ ਦੀ ਸੁਣਵਾਈ ਚੱਲ ਰਹੀ ਹੈ ਤੇ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖੋਗੇ।
ਜੁੱਤੀਆਂ ਖਾ ਕੇ ਫਿਰ ਭੱਜਣਾ ਵੀ ਸਾਡੀ ਮਦਦ ਕਰੋ। ਹੁਣ ਇੰਨੇ ਕੁ ਜਾਗੋ ਤੁਸੀਂ। ਹੁਣ ਆਹ ਪੱਗਾਂ ਦੇਖ ਲਓ, ਜਿਹੜੇ ਅੱਜ ਪੱਗਾਂ ਧਰਾ ਰਹੇ ਆ ਫੈਕਟਰੀ ਵਾਲੇ, ਕੱਲ੍ਹ ਨੂੰ ਕਿਆ ਕਰਨਗੇ ਉਰੇ ਸਾਡੇ ਨਾਲ? ਇਹਦਾ ਵਿਰੋਧ ਕਰੋ। ਅੱਜ ਜਿਹੜੇ ਆਏ ਆ, ਅੱਜ ਜਿਹੜੇ ਉਹਨਾਂ ਦੇ ਪੰਜ ਚਾਰ ਬੰਦੇ ਹੱਕ 'ਚ ਆਏ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਆਹ ਵਿਰੋਧ ਕਰੋ। ਪੱਗਾਂ ਤਾਰ ਰਹੇ ਆ ਅੱਜ, ਕੱਲ੍ਹ ਨੂੰ ਜੁੱਤੀਆਂ ਖਾਣੀਆਂ ਫਿਰ ਤੁਸੀਂ।
ਜਿਹੜੀ ਅੱਜ ਦੀ ਪਬਲਿਕ ਜਨਤਕ ਸੁਣਵਾਈ ਰੱਖੀ ਗਈ ਹੈ, ਇਸ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕਿੰਨਾ ਕੁ ਤੁਹਾਨੂੰ ਫਾਇਦਾ ਹੋ ਰਿਹਾ ਨਜ਼ਰ ਆ ਰਿਹਾ?
ਦੇਖੋ, ਫਾਇਦਾ ਤਾਂ ਜਿਹੜੀ ਸਰਕਾਰ ਦਾ ਹੱਥ 'ਚ ਹੁੰਦਾ। ਤਕਰੀਬਨ ਤਕਰੀਬਨ ਜਿੰਨੇ ਵੀ ਉਰੇ ਬੰਦੇ ਪਹੁੰਚੇ ਆ, ਉਹ ਸਾਰੇ ਹੀ ਵਿਰੋਧ ਦੇ ਵਿੱਚ ਆਏ ਹੋਏ ਆ, ਫੈਕਟਰੀ ਦੀ ਲੱਗਣ ਦੇ ਬੰਦ ਕਰਾਉਣ ਦੇ ਵਿੱਚ ਆਏ ਹੋਏ ਆ। ਹੱਕ ਦੇ ਵਿੱਚ 5-10 ਬੰਦੇ ਆ ਮੇਰੇ ਪਿੰਡ ਦੇ ਆ ਉਹ। ਉਹਦੇ ਬਿਨਾਂ ਕੋਈ ਬੰਦਾ ਨਹੀਂ ਹੋਰ ਪਿੰਡ ਦਾ ਆਇਆ ਹੈਗਾ। ਜਿਹੜਾ ਇੱਕ ਦੋ ਕੀੜੀ ਦੇ ਆਏ ਜੇ ਦੋ ਚਾਰ ਬੰਦੇ ਆ, ਜਿਹੜੀ ਵੱਧ ਤੋਂ ਵੱਧ 20 ਬੰਦੇ ਆ ਜਿਹੜੇ ਫੈਕਟਰੀ ਦੇ ਹੱਕ ਦੇ ਵਿੱਚ ਆਏ ਹੋਏ ਆ ਇਲਾਕੇ ਚੋਂ। ਨਹੀਂ, ਸਾਰੇ ਵਿਰੋਧ ਦੇ ਵਿੱਚ ਆਏ ਹੋਏ ਆ। ਤੇ ਜਿੰਨਾ ਵੀ ਇਕੱਠ ਆ, ਜਿਹਨੂੰ ਮਰਜ਼ੀ ਪੁੱਛ ਲਓ ਵੀ ਫੈਕਟਰੀ ਲੱਗਣੀ ਚਾਹੀਦੀ ਹੈ ਕਿ ਨਹੀਂ ਲੱਗਣੀ ਚਾਹੀਦੀ, ਤੁਹਾਨੂੰ ਸਾਰਿਆਂ ਦਾ ਇੱਕੋ ਜਵਾਬ ਹੋਊਗਾ ਵੀ ਫੈਕਟਰੀ ਬੰਦ ਕਰੋ ਇਹ।
ਇਸ ਬਾਰੇ ਜਿਹੜੇ ਵੱਡੇ ਆਲਾ ਅਧਿਕਾਰੀ ਪਹੁੰਚੇ ਹੋਏ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕੀਤੀ, ਜਿਹੜਾ ਅੱਜ ਦਾ ਜਿਹੜਾ ਜਨਤਕ ਸੁਣਵਾਈ ਹੋ ਰਹੀ ਹੈ?
ਦੇਖੋ, ਜਿਹੜੀ ਜਨਤਕ ਸੁਣਵਾਈ ਹੋਣੀ ਆ, ਉਹਦੇ ਵਿੱਚ ਬਾਅਦ ਚੋਂ ਸਰਕਾਰਾਂ ਇਹ ਇੰਡਸਟਰੀ ਦੇ ਹੱਕ 'ਚ ਭੁਗਤਦੀਆਂ। ਜਿੰਨੇ ਵੀ ਸਾਡੇ ਸਿਆਸੀ ਲੀਡਰ ਆ ਹਲਕੇ ਨਾਲ ਸੰਬੰਧਿਤ, ਚਾਹੇ ਉਹ ਐਮਐਲਏ ਆ, ਚਾਹੇ ਸਾਬਕਾ ਆ, ਚਾਹੇ ਮੌਜੂਦਾ ਆ, ਚਾਹੇ ਐਮਪੀ ਆ, ਸਾਡੇ ਨਾਲ ਇੱਕ ਵੀ ਨਹੀਂ ਖੜਿਆ। ਇੱਕ ਵੀ ਉਰੇ ਆ ਕੇ ਸਾਡਾ ਸਾਥ ਨਹੀਂ ਦਿੱਤਾ। ਅਸੀਂ ਬਥੇਰਾ ਉਹਨਾਂ ਨੂੰ WhatsApp ਵੀ ਕਰ ਲਿਆ, ਫੋਨ ਵੀ ਕਰ ਲਏ, ਵੀ ਉਹਨਾਂ ਨੂੰ ਇਹ ਵੀ ਕਹਿਤਾ ਵੀ ਤੁਸੀਂ ਸਪਸ਼ਟ ਕਰੋ ਆਪਣੀ ਸਥਿਤੀ, ਪਰ ਕਿਸੇ ਨੇ ਸਪਸ਼ਟ ਨਹੀਂ ਕਰੀ ਸਥਿਤੀ ਆਪਣੀ।
ਤੇ ਅੱਜ ਤੁਸੀਂ ਹੁਣ ਕੀ ਅਗਲਾ ਸਿੱਟਾ ਕੀ ਨਿਕਲਣਾ?
ਜੇਕਰ ਸਰਕਾਰ ਨੇ ਗਲਤ ਕੀਤਾ ਕੁਝ ਵੀ, ਤਾਂ ਅਸੀਂ ਪੱਕੇ ਤੌਰ ਤੇ ਰੋਡ ਬੰਦ ਕਰਾਂਗੇ, ਬੜਾ ਸੰਘਰਸ਼ ਕਰਾਂਗੇ। ਇਹ ਪੇਪਰ ਮਿੱਲ ਨਹੀਂ ਲੱਗਣ ਦੇਣਾ, ਅਸੀਂ ਬੜੇ ਸੰਘਰਸ਼ ਵੱਲ ਨੂੰ ਜਾਵਾਂਗੇ।
ਇੱਥੇ ਕਿਸਾਨ ਜਥੇਬੰਦੀਆਂ ਵੀ ਜਿਹੜੇ ਨੁਮਾਇੰਦੇ ਉਹਨਾਂ ਦੇ ਵੀ ਪਹੁੰਚੇ ਹੋਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ, ਜਿਹੜਾ ਉਹਨਾਂ ਦਾ ਸਹਿਯੋਗ ਤੁਹਾਨੂੰ ਦਿੱਤਾ ਗਿਆ? ਅੱਜ ਸ਼ਹਿਰ ਬੰਦ ਆ ਪੂਰਾ, ਚਮਕੌਰ ਸਾਹਿਬ ਬਾਜ਼ਾਰ ਪੂਰੇ ਬੰਦ ਨੇ, ਦੁਕਾਨਦਾਰਾਂ ਦਾ ਸਹਿਯੋਗ ਦਿੱਤਾ, ਇਸ ਚੀਜ਼ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਅਸੀਂ ਧੰਨਵਾਦ ਕਰਦੇ ਹਾਂ ਸ੍ਰੀ ਚਮਕੌਰ ਸਾਹਿਬ ਦੇ ਦੁਕਾਨਦਾਰਾਂ ਦਾ, ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸੱਦੇ ਤੇ ਜਿਹੜਾ ਇਹ ਪੇਪਰ ਮਿੱਲ ਲੱਗ ਰਿਹਾ ਹੈ, ਉਹਦੇ ਵਿਰੋਧ ਵਿੱਚ ਸਾਰਾ ਬਾਜ਼ਾਰ ਬੰਦ ਕਰਤਾ। ਅਸੀਂ ਧੰਨਵਾਦ ਕਰਦੇ ਹਾਂ ਉਹ ਵੀਰਾਂ ਦਾ, ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਇਲਾਕੇ ਵਾਸਤੇ, ਸਾਡੇ ਵਾਸਤੇ ਉਰੇ ਆ ਕੇ ਖੜੇ ਆ ਅੱਜ ਸਾਡੇ ਨਾਲ। ਸੋ ਜਿਹੜੇ ਨਹੀਂ ਪਹੁੰਚ ਸਕੇ, ਅਸੀਂ ਜਿਹੜਾ ਵੱਡਾ ਸੰਘਰਸ਼ ਅੱਗੇ ਕਰਨਾ ਹੈ, ਉਹਦੇ ਵਿੱਚ ਜ਼ਰੂਰ ਸਾਥ ਦਿਓ। ਅਸੀਂ ਪੱਕਾ ਮੋਰਚਾ ਲਾਵਾਂਗੇ ਫੈਕਟਰੀ ਦੇ ਖਿਲਾਫ।
ਐਂਟਰੀਆਂ ਹੋਣ ਲਈ ਦੇਖੋ ਆਹ ਕੀ ਕੀਤਾ ਹੋਇਆ, ਕਿੰਨੇ ਮੁਲਾਜ਼ਮ ਨੇ, ਦੋ ਮੁਲਾਜ਼ਮ ਬੈਠੇ ਨੇ। ਹਜ਼ਾਰਾਂ ਦੀ ਏਕੜ ਦੇ ਹਜ਼ਾਰਾਂ ਬੰਦਾ ਜਿਹੜਾ ਉਹ ਇਲਾਕੇ ਦੇ ਵਿੱਚ ਉੱਠ ਕੇ ਵਿਰੋਧ ਚ ਆਇਆ, ਪਰ ਅਜੇ ਐਂਟਰੀਆਂ ਪੂਰੀਆਂ ਹੋਣੀਆਂ, ਪਬਲਿਕ ਹੀਅਰਿੰਗ ਕਿੱਦਾਂ ਚੱਲੂਗੀ ਯਾਰ? ਇਹ ਹੋਣਾ ਚਾਹੀਦਾ। ਤੁਸੀਂ ਦੇਖੋ ਕੈਮਰਾ ਘੁਮਾ ਕੇ ਕਿੱਦਾਂ ਲੋਕ ਐਂਟਰੀਆਂ ਕਰਵਾਉਣ ਲਈ ਖੜੇ ਨੇ। ਇਹਨਾਂ ਨੂੰ ਪਤਾ ਨਹੀਂ ਕਿ ਹਜ਼ਾਰਾਂ ਦੀ ਤਾਦਾਦ ਵਿੱਚ ਇਲਾਕਾ ਆ ਸਕਦਾ ਹੈ ਕਿੱਕਣ। ਅੰਦਰ ਵੀ, ਅੰਦਰ ਪੂਰਾ ਟੈਂਟ ਨਹੀਂ ਹੈਗਾ, ਕੁਝ ਵੀ ਪੂਰਾ ਨਹੀਂ ਹੋ ਰਿਹਾ। ਇਹ ਪ੍ਰਬੰਧ ਨੇ ਪ੍ਰਸ਼ਾਸਨ ਦੇ?
ਅੰਦਰ ਕੀ ਕੀਤਾ ਜਾ ਰਿਹਾ ਜੀ ਅੰਦਰ ਉੱਥੇ?
ਪਲਾਂਟ ਲਗਾਇਆ ਜਾਵੇਗਾ। ਇਸ ਸਾਫ਼ ਕੀਤੇ ਹੋਏ ਪਾਣੀ ਨੂੰ ਵਿੱਚੋਂ ਇੰਡਸਟਰੀ ਦੇ ਵਿੱਚ ਦੁਬਾਰਾ ਵੀ ਯੂਜ਼ ਕੀਤਾ ਜਾਵੇਗਾ ਅਤੇ ਇਸ ਦੇ ਵਿੱਚ ਜਿਹੜੀ ਪਲਾਂਟੇਸ਼ਨ ਬੈਲਟ ਹੈ, ਜਿਹੜੀ ਕਿ ਅਰਾਊਂਡ ਆਪਣੀ 35% ਇਸ ਪ੍ਰੋਜੈਕਟ ਦਾ ਏਰੀਆ ਹੈ, ਉਹਦੀ ਸਿੰਚਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ
बात चल रही है सबसे।
नहीं,
जो पौधे लेंगे हमसे, क्लोनिंग प्लांट लेंगे, जिस प्लांट का हमारा 3 साल में तैयार हो जाएगा और हम उनको ये इंश्योर करेंगे कि एक उसका जो हर साल उसको 1 लाख रुपए पर एकड़ इनकम उसको इंश्योर करेंगे हम उसके लिए। और वो हमारे उनसे अगर नाम आपको चाहिए, बाद में नाम भी दे देंगे हम, पर आज की डेट में हम नाम इसमें डिस्क्लोज नहीं करेंगे।
ਪਰ ਹਲੇ ਤੱਕ ਇਹ ਪ੍ਰਪੋਜ਼ਲ ਤੁਹਾਡੇ ਦਿਮਾਗ ਦੇ ਵਿੱਚ ਪੇਪਰ ਤੇ ਨਹੀਂ ਹੈਗਾ।
ਨਹੀਂ, ਪੇਪਰ ਤੇ ਵਿੱਚ ਹੈ।
ਪੇਪਰ ਦੇ ਵਿੱਚ ਹੈ ਨਹੀਂ।
ਪੇਪਰ ਦੇ ਵਿੱਚ ਹੈ ਜੀ।
ਨਹੀਂ, ਕਿੱਥੇ ਹੈ ਜੀ? ਕਿਹੜੇ ਪੇਪਰ ਤੇ ਹੈ?
पेपर हमारे पास है।
ਨਹੀਂ, ਤੁਹਾਡੇ ਪਾਸ ਨਹੀਂ ਜੀ।
आपको पब्लिक
ਸਾਡੇ ਲਈ ਕਿੱਥੇ, ਕਿਹੜੇ ਪੇਪਰ ਤੇ ਸਾਡੇ ਲਈ?
वो हमें पोल्यूशन कंट्रोल बोर्ड को देना है।
ਨਹੀਂ, ਸਾਡੇ ਲਈ ਕਿਸ ਪੇਪਰ ਤੇ? ਨਹੀਂ ਜੀ।
नहीं, नहीं, एग्रीमेंट हमारे साथ है उनके जी।
ਆਹ ਸਾਡਾ ਪੁਆਇੰਟ ਨੋਟ ਕਰ ਲਓ ਜੀ।
ਪੁਆਇੰਟ ਐ ਨਹੀਂ ਨੋਟ ਕਰਨਾ, ਪੁਆਇੰਟ ਐਦਾਂ ਨੋਟ ਕਰਾਓ ਪਲੀਜ਼, ਇੱਕ ਮਿੰਟ। ਪਲੀਜ਼ ਸਰ, ਪੁਆਇੰਟ ਐਦਾਂ ਨੋਟ ਕੀਤੇ ਜਾਵੇ, ਜਿਹੜਾ ਫੈਕਟਰੀ ਚੋਂ ਡਿਸਚਾਰਜ ਹੋਣਾ, ਪਾਣੀ ਬਾਹਰ ਨਿਕਲਣਾ 1 ਕਰੋੜ ਲੀਟਰ ਪਰ ਡੇ, ਉਹਦੇ ਵਾਸਤੇ ਕੋਈ ਵੀ ਫੈਕਟਰੀ ਪਾਸ ਪਲਾਨ ਨਹੀਂ ਜਿਹਦਾ ਪ੍ਰੋਪਰ ਯੂਟਿਲਾਈਜੇਸ਼ਨ ਵਾਸਤੇ।
ऐसे कैसे कर
कैसे ਕਰ
ਤੁਸੀਂ ਕਿਹਾ ਜੀ, ਤੁਸੀਂ ਕਿਹਾ ਜੀ ਇਹ ਤਾਂ। ਸਰ, ਤੁਸੀਂ ਕਿਹਾ। ਤੁਹਾਡੇ ਕੋਲ ਹੈਗਾ ਤਾਂ ਦੇ ਦਿਓ, ਤੁਹਾਡੇ ਕੋਲ ਹੈਗਾ ਪ੍ਰਬੰਧ ਤਾਂ ਦੱਸ ਦਿਓ ਜੀ। ਕੀ ਹੈ ਜੀ?
हमारे एग्रीमेंट है कॉन्ट्रैक्टर।
ਸਰ, ਜ਼ਮੀਨ ਖਰੀਦੂਗੇ, ਫਾਰਮਰ ਤੋਂ ਲਓਗੇ, ਇਹ ਪ੍ਰਪੋਜ਼ਲ ਨਹੀਂ ਹੁੰਦਾ। ਤੁਸੀਂ ਕਿਹੜਾ ਫਾਰਮਰ ਐਗਰੀ ਹੈ ਤੁਹਾਡੇ ਨਾਲ, ਉਹਦੀ ਲਿਸਟ ਦੇ ਦਿਓ। ਸਾਨੂੰ 200 ਏਕੜ ਦੀ ਲਿਸਟ ਦੇ ਦਿਓ ਤੁਸੀਂ।
दे देंगे आपको, लिस्ट दे देंगे।
ਦਿਓ ਜੀ ਫੋਨ ਫਿਰ।
अभी तो नहीं देंगे आपको।
ਫਿਰ ਇਹਦਾ ਮਤਲਬ ਹਲੇ, ਇਹਦਾ ਮਤਲਬ ਤੁਹਾਡਾ ਹਲੇ ਪ੍ਰਬੰਧ ਹੈ ਨਹੀਂ।
आपके बीच में ही है जी वो भी।
ਨਹੀਂ, ਫਿਰ ਸਾਨੂੰ ਲਿਸਟ ਦੇ ਦਿਓ।
वो भी आपके बीच में ही है।
ਲਿਸਟ ਦਿਓ।
हाँ, दे देंगे आपको लिस्ट।